ਹੁਣ ਬਠਿੰਡੇ ਤੋਂ ਮੋਗੇ ਤੁਸੀਂ ਬੜੇ ਆਰਾਮ ਨਾਲ ਇੱਕ ਘੰਟੇ 'ਚ ਜਾ ਵੜਿਆ ਕਰੋਗੇ, ਕਿਉਂਕਿ ਇਹ ਸਫ਼ਰ ਆ ਜਿਹੜਾ ਸੌ ਕਿਲੋਮੀਟਰ ਤੋਂ ਘੱਟ ਕੇ ਹੁਣ ਪਝੱਤਰ ਕਿਲੋਮੀਟਰ ਦਾ ਰਹਿ ਜਾਣਾ ਤੇ ਇਸ ਦੇ ਵਿੱਚ ਬਰਗਾੜੀ, ਕੋਟਕਪੂਰਾ ਤੇ ਸਮਾਲਸਰ ਇਹ ਵੀ ਨਹੀਂ ਆਉਣਗੇ, ਕਿਉਂਕਿ ਹੁਣ ਇੱਕ ਨਵਾਂ ਰੋਡ ਨਿਕਲ ਰਿਹਾ ਜਿਹਨੂੰ ਕਹਿੰਦੇ ਆ ਕਿ ਐਨ ਐਚ ਇੱਕ ਸੌ ਪੰਜ ਬੀ। ਜਿਹੜਾ ਇਹ ਰੋਡ ਹੈ ਇਹ ਬਠਿੰਡਾ ਅੰਮ੍ਰਿਤਸਰ ਯਾਨੀ ਕਿ ਐਨ ਐਚ ਫਿਫਟੀ ਫੋਰ ਤੋਂ ਨਿਕਲੂਗਾ। ਬਾਜੇਖਾਨੇ ਦੇ ਦੋ ਕਿਲੋਮੀਟਰ ਨਾਲ ਹੀ ਪਿੰਡ ਹੈ ਲੰਬ ਵਾਲੀ, ਉੱਥੋਂ ਇਹ ਹਾਈਵੇ ਜਿਹੜਾ ਸਟਾਰਟ ਹੋਣਾ ਤੇ ਬਾਘਾ ਪੁਰਾਣਾ ਬਾਈਪਾਸ ਹੁੰਦਾ ਹੋਇਆ ਮੋਗਾ ਦੇ ਢਿੱਲੋਂ ਨਗਰ ਤੇ ਜਾ ਕੇ ਨਿਕਲਣਾ ਹੈਗਾ। ਕੁੱਲ ਇਹ ਤਰਤਾਲੀ ਕਿਲੋਮੀਟਰ ਦਾ ਸਟ੍ਰੈਚ ਹੈ। ਬਾਘਾ ਪੁਰਾਣਾ ਦੀ ਜਿਹੜੀ ਮੋਗਾ ਤੋਂ ਕੋਟਕਪੂਰੇ ਨੂੰ ਸੜਕ ਆਉਂਦੀ ਹੈ ਐਨ ਐਚ ਦੋ ਸੌ ਚੁਰੰਜਾ, ਉਹਨੂੰ ਕੱਟ ਕਰਦਾ ਹੋਇਆ ਨਿਕਲੂਗਾ। ਇਹਦੇ ਉੱਪਰ ਕੋਈ ਵੀ ਸ਼ਹਿਰ ਨਹੀਂ ਆਊਗਾ, ਸਾਰੇ ਪਿੰਡ ਹੀ ਆਉਣਗੇ। ਫੋਰ ਲੇਨ ਨਵੀਂ ਇਹ ਰੋਡ ਬਣ ਰਹੀ ਹੈ, ਲੰਬ ਵਾਲੀ ਪਿੰਡ ਤੋਂ ਸ਼ੁਰੂ ਹੋ ਕੇ ਮੋਗਾ ਦੇ ਢਿੱਲੋਂ ਨਗਰ ਤੇ ਜਾ ਕੇ ਖਤਮ ਹੋਊਗੀ। ਤੁਸੀਂ ਜੇ ਮੋਗੇ ਨੂੰ ਜਾਣਾ ਤਾਂ ਹੁਣ ਇਹ ਚੁਹੱਤਰ ਪਝੱਤਰ ਕਿਲੋਮੀਟਰ ਦਾ ਸਫ਼ਰ ਰਹਿ ਜਾਊਗਾ। ਇਹਦੇ ਵਿੱਚ ਜਿਹੜੇ ਆਉਣ ਵਾਲੇ ਪਿੰਡ ਹੈਗੇ ਆ, ਇਹ ਲੰਬ ਵਾਲੀ ਪਿੰਡ ਤੋਂ ਸ਼ੁਰੂ ਹੋਊਗਾ। ਲੰਬ ਵਾਲੀ ਤੋਂ ਸ਼ੁਰੂ ਹੋ ਕੇ ਪਿੰਡ ਵਾਂਦਰ, ਬੰਬੀਹਾ, ਠੱਠੀ ਭਾਈ, ਮਾੜੀ ਮੁਸਤਫਾ, ਵੈਰੋਕੇ, ਰਾਜੋਆਣਾ ਤੇ ਫਿਰ ਬਾਘਾ ਪੁਰਾਣਾ ਬਾਈਪਾਸ ਹੁੰਦਾ ਹੋਇਆ ਚੰਦ ਪੁਰਾਣਾ, ਚੰਦ ਨਾਮਾ, ਚੰਦ ਬਾਜਾ, ਸਿੰਘਾਂ ਵਾਲਾ ਹੋ ਕੇ ਮੋਗਾ ਦੇ ਢਿੱਲੋਂ ਨਗਰ ਏਰੀਆ ਦੇ ਵਿੱਚ ਜਾ ਕੇ ਨਿਕਲੂਗਾ। ਇਹ ਤਰਤਾਲੀ ਕਿਲੋਮੀਟਰ ਜਿਹੜਾ ਲੰਮਾ ਰੋਡ ਹੈਗਾ ਤੇ ਇਹ ਜਿਹੜਾ ਹੈਗਾ ਹੈਗਾ ਦੋ ਸੌ ਦੋ ਹੈਕਟੇਅਰ ਦੇ ਵਿੱਚ ਬਣ ਰਿਹਾ ਹੈ, ਯਾਨੀ ਕਿ ਇਹਦੇ ਲਈ ਪੰਜ ਸੌ ਕਿੱਲੇ ਜ਼ਮੀਨ ਰੋਕੀ ਜਾਣੀ ਹੈ। ਤੇ ਇਹ ਜਿਹੜਾ ਹਾਈਵੇ ਬਣਨ ਦੀ ਲਾਗਤ ਹੈ ਉਹ ਲਾਗਤ ਆਊਗੀ ਜੀ ਪੰਜ ਸੌ ਤੇ ਪਝੱਤਰ ਕਰੋੜ। ਸੋ ਇਹ ਜਿਹੜਾ ਪ੍ਰੋਜੈਕਟ ਹੈਗਾ ਇਹ ਵੀ ਭਾਰਤਮਾਲਾ ਪ੍ਰੋਜੈਕਟ ਦਾ ਹਿੱਸਾ ਹੈਗਾ ਤੇ ਇਹ ਬਠਿੰਡਾ ਅੰਮ੍ਰਿਤਸਰ ਹਾਈਵੇ ਦੇ ਵਿੱਚੋਂ ਨਿਕਲੂਗਾ ਤੇ ਮੋਗਾ ਸ਼ਹਿਰ ਆ ਜਿਹੜਾ ਉਹਦੇ ਬਾਈਪਾਸ ਯਾਨੀ ਕਿ ਮੋਗਾ ਦੇ ਕੋਟਕਪੂਰੇ ਵਾਲੇ ਪਾਸੇ, ਬਾਘੇ ਪੁਰਾਣੇ ਵਾਲੇ ਪਾਸੇ ਉੱਥੇ ਜਾ ਕੇ ਇਹ ਰੋਡ ਜਿਹੜਾ ਹੈਗਾ ਖਤਮ ਹੋ ਜਾਊਗਾ। ਸੋ ਇਹ ਜਿਹੜਾ ਨਵਾਂ ਰੋਡ ਬਣ ਰਿਹਾ, ਜਿਹਦੇ ਕਰਕੇ ਕੀ ਹੈ ਕਿ ਪਹਿਲਾਂ ਜਿਹੜਾ ਆਪਾਂ ਨੂੰ ਜਾਣਾ ਪੈਂਦਾ ਸੀ ਕੋਟਕਪੂਰਾ, ਕੋਟਕਪੂਰਾ ਤੋਂ ਬਾਈਪਾਸ ਆਪਾਂ ਜਾਂਦੇ ਸੀਗੇ ਤਾਂ ਲਗਭਗ ਸੌ ਕਿਲੋਮੀਟਰ ਪੈਂਦਾ ਸੀਗਾ। ਉਸ ਤੋਂ ਇਲਾਵਾ ਇੱਕ ਸ਼ਾਰਟਕਟ ਹੋਰ ਸੀ ਪਰ ਉਹ ਛੋਟੀ ਰੋਡ ਸੀ। ਹੁਣ ਇਹ ਰੋਡ ਬਣਨ ਦੇ ਨਾਲ ਜਿਹੜਾ ਹੈਗਾ ਸਫ਼ਰ ਚੁਹੱਤਰ ਪਝੱਤਰ ਕਿਲੋਮੀਟਰ ਦਾ ਰਹਿ ਜਾਊਗਾ, ਜਿਹਨੂੰ ਕਿ ਤੁਸੀਂ ਘੰਟਾ ਜਾਂ ਘੰਟੇ ਤੋਂ ਘੱਟ ਸਮੇਂ ਦੇ ਵਿੱਚ ਵੀ ਤੈਅ ਕਰ ਲਿਆ ਕਰੋਗੇ। ਸੋ ਇਹ ਪੂਰੀ ਜਾਣਕਾਰੀ ਸੀਗੀ ਇਸ ਹਾਈਵੇ ਦੇ ਬਾਰੇ। ਸੋ ਅੰਕੜਿਆਂ ਰਾਹੀਂ ਤੁਹਾਨੂੰ ਜਿਹੜਾ ਇਹ ਸਾਰੀ ਵੀਡੀਓ ਸਮਝਾ ਦਿੱਤੀ ਗਈ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਚੰਗੇ ਚੰਗੇ ਵੀਡੀਓ ਲੈ ਕੇ ਆਉਂਦੇ ਹਾਂ ਨਾ ਤੁਹਾਡੇ ਲਈ, ਤਾਂ ਫੋਲੋ ਜ਼ਰੂਰ ਕਰਿਓ ਜੀ, ਫੋਲੋ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ।